ਬਾਊ ਜੀ, ਕੀ ਨਾਮ ਹੈ ਤੁਹਾਡਾ, ਕਾਹਦਾ ਕਾਰੋਬਾਰ?
ਮੇਰਾ ਨਾਮ ਅਰਜੁਨ ਅਰੋੜਾ ਜੀ। ਮੇਰਾ ਸਟੇਟ ਬੈਂਕ ਆਫ ਇੰਡੀਆ the centre ਹੈ, ਮਨੀ ਟ੍ਰਾਂਸਫਰ, ਆਨਲਾਈਨ ਵਰਕ ਸਾਰਾ, ਰੇਲਵੇ ਟਿਕਟ ਵਗੈਰਾ ਦਾ ਕੰਮ ਹੈ ਜੀ।
ਬਾਊ ਜੀ, ਤੁਹਾਡੇ ਗੁਆਂਢ ਦੇ ਵਿੱਚ ਤੁਹਾਡੇ ਨਾਲ ਦੀ ਦੁਕਾਨ ਤੇ ਚੋਰੀ ਹੋਈ ਹੈ ਸਰ?
ਹਾਂਜੀ ਵੀਰ ਜੀ, ਰਾਤ ਕੱਲ੍ਹ 3 ਵਜੇ ਦਾ ਸਮਾਂ, ਲਗਭਗ 3 ਵਜੇ ਤੋਂ ਲੈ ਕੇ 4 ਵਜੇ ਤਾਈਂ ਇੱਕ ਬੰਦਾ ਚੋਰ ਹੈ ਜਿਹੜਾ ਇੱਥੇ ਥਾਣਾ ਸਿਟੀ 2 ਦੇ ਸਾਹਮਣੇ, ਇੰਨੀ ਹਿੰਮਤ ਆ ਉਹਦੀ ਵੀ ਇੱਥੇ ਉਹ ਘੁੰਮਦਾ ਫਿਰਦਾ ਰਿਹਾ। ਇੱਕ ਘੰਟਾ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਪਤਾ ਲੱਗਾ। ਅਗਲੇ ਦਾ ਬੰਦੇ ਦਾ ਸ਼ਟਰ ਤੋੜ ਗਏ ਜੀ, ਮੇਰੇ ਕੈਮਰੇ ਤੋੜ ਗਏ ਆ। ਗਾਂਹ ਮਗਰ ਰੇਲਵੇ ਦੇ ਕੁਆਟਰ ਹੈ ਜੀ, ਉਹਨਾਂ ਦੇ ਸਾਰੇ ਘਰਾਂ ਦੇ ਜਿੰਦੇ ਲਾ ਗਿਆ ਜੀ ਉਹ ਬੰਦਾ ਇਕੱਲਾ ਹੀ। ਤੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ।
ਸਰ, ਪਤਾ ਕਿੱਦਾਂ ਲੱਗਿਆ ਵੀ?
ਸਵੇਰੇ ਫੋਨ ਆਇਆ ਜੀ, ਆਂਢ ਗੁਆਂਢ ਤੋਂ ਹੀ ਫੋਨ ਆਇਆ ਵੀ ਤੁਹਾਡੇ ਗੁਆਂਢ ਵੀ ਇਸ ਤਰ੍ਹਾਂ ਕਰਕੇ ਵਾਰਦਾਤ ਹੋਈ ਹੈ, ਤੇ ਅਸੀਂ ਸਾਰੇ ਪਹੁੰਚੇ ਹਾਂ ਜਿਨ੍ਹਾਂ ਦੀ ਦੁਕਾਨ ਤੇ ਚੋਰੀ ਹੋਈ ਹੈ ਜਾਂ ਸਾਡੇ ਕੈਮਰਿਆਂ ਦੇ ਟੁੱਟੇ ਹੈ। ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚ ਗਏ, ਨਾਲੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ ਜੀ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ 2-2.5 ਘੰਟੇ ਬਾਅਦ ਇੱਥੇ ਮੌਕੇ ਤੇ ਪਹੁੰਚਿਆ, ਜਦ ਕਿ 2 ਮਿੰਟ ਦਾ ਰਸਤਾ ਵੀ ਹੈ ਨਹੀਂਗਾ ਜੀ।
ਸਰ, ਕਿੰਨੇ ਜਣੇ ਸੀ, ਕਾਹਦੇ ਤੇ ਆਏ ਜੀ, ਪਤਾ ਲੱਗਿਆ ਸਰ?
ਕੱਲਾ ਇੱਕੋ ਬੰਦਾ ਸੀਗਾ ਜੀ, ਪੈਦਲ ਹੀ ਸੀਗਾ, ਬਿਨਾਂ ਕੱਪੜਿਆਂ ਤੋਂ ਸੀਗਾ, ਸਿਰਫ ਨਿੱਕਰ ਪਾਈ ਹੋਈ ਸੀ ਜੀ ਉਹਦੇ।
ਸਰ, ਪੁਲਿਸ ਵੱਲੋਂ ਲਗਾਤਾਰ ਦਾਅਵੇ ਕੀਤੇ ਜਾਂਦੇ ਵੀ ਰਾਤ ਨੂੰ ਪੁਲਿਸ ਪਾਰਟੀ ਪੈਟਰੋਲਿੰਗ ਕਰਦੀ ਹੈ, ਪੀਸੀਆਰ ਘੁੰਮਦੀ ਹੈ ਔਰ ਸਾਹਮਣੇ ਥਾਣਾ ਹੈ।
ਸਰ, ਪੁਲਿਸ ਪ੍ਰਸ਼ਾਸਨ ਦੀ ਜੇ ਇੰਨੀ ਕਾਰਗੁਜ਼ਾਰੀ ਹੁੰਦੀ ਤਾਂ ਮੇਰੇ ਖਿਆਲ ਨਾਲ ਸਾਹਮਣੇ ਬੈਠਾ 100 ਮੀਟਰ ਵੀ ਹੈ ਨਹੀਂਗਾ ਜੀ ਥਾਣਾ, ਬਿਲਕੁਲ ਸਾਹਮਣੇ ਆ, ਓਪੋਜ਼ਿਟ ਹੈ। ਜੇ ਇਹ ਇੰਨੇ ਦਾਅਵੇ ਕਰ ਰਹੇ ਆ ਤਾਂ ਮੇਰੇ ਖਿਆਲ ਨਾਲ ਚੋਰੀ ਨਾ ਹੁੰਦੀ, ਜੇ ਇਹ ਇੰਨਾ ਅਸਲ 'ਚ ਕੰਮ ਕਰਦੇ ਹੁੰਦੇ। ਇਹਨਾਂ ਵੱਲੋਂ ਕੋਈ ਧਿਆਨ ਨਹੀਂ ਹੈ। ਜਦੋਂ ਅਸੀਂ ਅੰਦਰ ਸ਼ਿਕਾਇਤ ਕਰਨ ਵੀ ਗਏ ਹਾਂ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਮੰਜੇ ਤੇ ਆਰਾਮ ਨਾਲ ਕੂਲਰ ਚਲਾ ਕੇ ਸੁੱਤਾ ਪਿਆ ਸੀਗਾ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਬਾਹਰ ਵਾਰਦਾਤ ਹੋ ਗਈ ਹੈ ਜੀ, ਸਾਹਮਣੇ ਪਹੁੰਚੋ, ਬਟ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰਿੰਕੀ, ਉਹ ਸੁੱਤਾ ਰਿਹਾ ਆਪਦਾ। 2-2.5 ਘੰਟੇ ਬਾਅਦ ਮੀਡੀਆ ਨੇ ਆ ਕੇ ਉਹਨਾਂ ਨੂੰ ਬੁਲਾਇਆ ਤਾਂ ਆ ਕੇ ਉਹਨਾਂ ਨੇ ਮੌਕੇ ਦੀ ਜਾਂਚ ਪੜਤਾਲ ਕੀਤੀ।
ਕੈਮਰੇ ਤੁਹਾਡੇ ਲੱਗੇ ਸੀ?
ਹਾਂਜੀ।
ਕੱਟੀ ਗਈ ਤਾਰ?
ਤਾਰ ਕੱਟੀ ਗਈ ਹੈ ਜੀ, ਇੱਕ ਕੈਮਰੇ ਦੀ ਤਾਰ ਕੱਟਤੀ ਹੈ ਜੀ, ਇੱਕ ਕੈਮਰੇ ਦੀ ਤਾਰ ਹੈਗੀ ਹੈ ਜੀ ਹਜੇ। ਸਰ, ਮੰਗ ਇਹੀ ਹੈ ਜੀ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਾਰਵਾਈ ਕਰੇ ਇਹਨਾਂ ਚੀਜ਼ਾਂ ਦੀ, ਇਹਨਾਂ ਤੇ ਨਕੇਲ ਪਾਵੇ। ਇਹ ਰੋਜ਼ ਦੀਆਂ ਮੇਰੇ ਆਪਦੇ ਦਫ਼ਤਰ ਦੇ ਵਿੱਚ ਜੀ ਪਿਛਲੇ 1 ਸਾਲ ਤੋਂ ਲਗਾਤਾਰ ਤਿੰਨ ਵਾਰ ਚੋਰੀਆਂ ਹੋ ਚੁੱਕੀਆਂ। ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਤਾਂ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਇਤਲਾਹ ਮਿਲੀ ਸੀ ਸਵੇਰੇ ਜੀ, ਪੰਕਜ ਬਾਬੂ ਜੀ ਆ ਦੁਕਾਨਦਾਰ, ਉਹਨਾਂ ਨੇ ਕਿਹਾ ਵੀ ਸਾਡੇ ਦੁਕਾਨ ਤੇ ਕੋਈ ਚੋਰੀ ਵਗੈਰਾ ਹੋਈ ਹੈ ਤੇ ਉਹ ਮੌਕੇ ਤੇ ਪੜਤਾਲ ਕਰਨ ਵਾਸਤੇ ਪਹੁੰਚੇ ਆ ਜੀ। ਵੇਖਦੇ ਆ ਚੋਰੀ ਜਿਹੜੀ ਮਤਲਬ ਸੀਸੀ ਕੈਮਰੇ ਚੈੱਕ ਕਰਦੇ ਆ, ਕਰ ਤੋਂ ਮਗਰੋਂ ਪਤਾ ਲੱਗੂਗਾ ਜੀ। ਚੈੱਕ ਕਰ ਲਈ ਦੁਕਾਨ, ਹਾਂਜੀ।
ਸਰ, ਦੁਕਾਨਦਾਰ ਨੇ ਦੱਸਿਆ ਕਿੰਨਾ ਕੁ ਨੁਕਸਾਨ ਹੋਇਆ?
ਉਹ ਕੋਈ 8-10 ਹਜ਼ਾਰ ਰੁਪਏ ਦਾ ਦੱਸਦੇ ਆ ਜੀ, ਬਾਕੀ ਪੜਤਾਲ ਕਰਦੇ ਆ ਜੀ। ਪੜਤਾਲ ਕਰਕੇ ਪਤਾ ਲੱਗੂਗਾ। ਸੀਸੀ ਕੈਮਰੇ ਚੈੱਕ ਕਰਦੇ ਆ, ਕੈਮਰੇ 'ਚ ਪਤਾ ਲੱਗੂਗਾ ਕਿਹੜੇ ਅਨਨੋਨ ਬੰਦੇ ਜਿਹੜੇ ਮਤਲਬ ਜਿਨ੍ਹਾਂ ਨੇ ਕੋਈ ਚੋਰੀ ਵਗੈਰਾ ਨੂੰ ਅੰਜਾਮ ਦਿੱਤਾ ਜੀ।
ਸਰ, ਸਾਹਮਣੇ ਥਾਣਾ, ਪੀਸੀਆਰ ਰਾਤ ਨੂੰ ਗਸ਼ਤ ਕਰਦੀ ਹੈ, ਪਰ ਫਿਰ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ।
ਜੀ ਕਰਦੇ ਜੀ, ਪੀਸੀਆਰ ਵਾਲੇ ਹਰ ਵਕਤ ਤੁਰੇ ਫਿਰਦੇ ਰਹਿੰਦੇ ਆ ਜਿਹੜੇ, ਪਰ ਚੋਰ ਹੈ ਕਈ ਵਾਰੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਪਰ ਫਿਰ ਵੀ ਮਤਲਬ ਕੋਸ਼ਿਸ਼ ਸਾਡੀ ਪੀਸੀਆਰ ਵਾਲੇ ਸਾਰੀ ਰਾਤ ਗੇੜੇ ਦਿੰਦੇ ਆ ਜੀ, ਪਰ ਚੋਰ ਇਸ ਚੀਜ਼ ਨੂੰ ਨਹੀਂ ਨਾ ਵੇਖਦੇ।
ਸਰ, ਸੀਸੀਟੀਵੀ 'ਚ ਕੋਈ ਪਛਾਣ ਹੋ ਸਕੀ ਹੁਣ?
ਹਜੇ ਤੱਕ ਪਛਾਣ ਨਹੀਂ ਹੋਈ, ਹਜੇ ਤਾਂ ਪਹੁੰਚੀ ਹੈ ਜੀ, ਪੜਤਾਲ ਕਰਦੇ ਹਾਂ ਅਸੀਂ, ਡੀਵੀਆਰ ਚੈੱਕ ਕਰਦੇ ਹਾਂ, ਪੜਤਾਲ ਕਰਨ ਤੋਂ ਮਗਰੋਂ ਹੀ ਪਤਾ ਲੱਗ ਸਕਦਾ ਹੈ।
ਸਰ, ਪਤਾ ਲੱਗਿਆ ਕੌਣ ਸੀ, ਕਿੰਨੇ ਜਣੇ ਸੀਗੇ ਔਰ ਕਾਹਦੇ ਤੇ ਆਏ?
ਨਹੀਂ ਜੀ, ਹਜੇ ਕੋਈ ਪਤਾ ਨਹੀਂ ਲੱਗਿਆ ਜੀ, ਪੜਤਾਲ ਚੱਲਦੀ ਹੈ ਜੀ, ਪੜਤਾਲ ਕਰਦੇ ਹਾਂ ਹੁਣ, ਬਸ ਆਏ ਹਾਂ ਮੌਕੇ ਤੇ।